ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਪਿੱਪਲੀ, ਨਵੀਂ ਪਿੱਪਲੀ ਹੈ ਨਾ, ਨਵੀਂ ਪਿੱਪਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ।
ਹਾਂਜੀ।
ਜਾਣਿਆ ਪਹਿਚਾਣਿਆ ਚਿਹਰਾ ਜਿੰਦਾ ਵਪਾਰ ਲੈਣ ਦੇ ਵਿੱਚ ਮਿੱਤਰੋ ਵੱਡਾ ਨਾਮ ਛੋਟੇ ਟਾਈਮ ਦੇ ਵਿੱਚ ਬਣਿਆ ਵਾ। ਜੱਸੇ ਬਾਈ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ, ਉਹਦੇ ਨਾਲ ਹੁੰਦਾ ਸਾਥੀ ਬਈ, ਆਪਣਾ ਨਾਂ ਕੀ ਆ?
ਅੱਛਾ।
ਭੇਜਾ, ਭੇ ਮੇਛਾ ਡਾਊਨ, ਮੇਛਾ ਡਾਊਨ ਹੀ ਕਹਦਾ, ਮੇਛਾ ਡਾਊਨ ਹੀ ਆਪਾਂ ਕਹਿੰਦੇ ਵੀ ਮੇਛੇ ਨੂੰ ਮੇਛਾ ਗੱਲ ਲਾਉਣੀ ਆਪਾਂ ਬਾਈ ਜੱਸਿਆ ਟਿਕਾਣੇ ਤੇ। ਹੁਣ ਆਪਾਂ ਗਾਂ ਕਰਨੀ ਆ ਗੱਪਣ ਤੋਂ ਸ਼ੁਰੂਆਤ, ਠੀਕ ਆ?
ਹਾਂਜੀ।
ਕੱਢ ਲਿਆ ਬਾਹਰ ਨੂੰ ਸੱਜਣਾ ਉਹਨਾਂ ਤੇਰੇ ਤੋਂ ਖੋਲ ਕੇ। ਅੱਛਾ ਬਾਈ ਜੱਸੇ, ਕੀ ਹਾਲ ਚਾਲ ਆ?
ਵਧੀਆ ਬਾਈ, ਠੀਕ ਠਾਕ।
ਸਿਹਤਾਂ ਦੇ ਪਰਿਵਾਰ?
ਹਾਂਜੀ ਵੀਰੇ, ਵਧੀਆ, ਠੀਕ ਠਾਕ।
ਅੱਛਾ ਠੀਕ ਆ ਜੱਸੇ ਬਾਈ, ਘਰ ਪਰਿਵਾਰ ਸਾਰਾ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ ਬਾਈ, ਕਿਰਪਾ ਬਾਬੇ ਦੀ।
ਅੱਛਾ ਠੀਕ ਆ ਬਾਈ। ਅੱਛਾ ਜੱਸੇ ਵੀ ਗੱਲ ਇਹ ਹੋਆ ਸੱਜਣਾ ਵੀ ਗਾਂ ਜਿਹੜੀ ਕੱਢੀ ਆਪਾਂ ਬਾਹਰ ਨੂੰ, ਇੱਧਰ ਨੂੰ ਹੋ ਜੀ ਮਾੜਾ ਜਿਹਾ, ਇਹਨੂੰ ਤੋਰੀ ਚੱਲਾਂਗੇ।
ਹਾਂਜੀ।
ਬੈਠ ਟਿਕਾਣੇ ਦੀ ਲੱਗੀ ਆ ਮੈਨੂੰ, ਮੈਂ ਤਾਂ ਹੀ ਪਹਿਲਾਂ ਇਹਨੂੰ ਹੀ ਖਿਲਾਇਆ। ਇਹ ਕਿੰਨਵਾਂ ਸੂਆ ਸੁੰਦੀ ਆ ਵੀਰੇ?
ਹਾਂਜੀ। ਦੂਜਾ ਸੂਆ ਵੀਰੇ, ਪਿਓਰ।
ਜਸ ਦੂਜਾ ਸੂਆ ਪਿਓਰ ਸੁੰਦੀ ਆ। ਹੈ ਥਣ ਥਣ ਬੜਾ ਚੰਗਾ ਜੱਸੇ ਬਾਈ, ਹਨਾ?
ਹਾਂਜੀ ਵੀਰੇ, ਬਹੁਤ ਚੰਗਾ ਬਾਈ। ਹਾਂਜੀ ਹਾਂਜੀ।
ਹੂੰ ਕਿੰਨੇ ਦਿਨ ਲੈ ਜੂਗੀ ਜੱਸੇ ਵੀਰੇ ਹਜੇ?
ਪਿਆ ਹਫਤਾ ਬਾਈ ਪੂਰਾ।
ਹਫਤਾ ਲੈ ਜੂਗੀ ਹਜੇ, ਹਨਾ? ਅੱਛਾ ਜੱਸੇ ਵੀ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ?
ਹਾਂਜੀ। ਪਹਿਲਾਂ ਨੇ ਪਾਇਆ ਬਈ ਬਾਈ ਇਹਨੇ ਬਾਈ ਤੇਈ ਕਿਲੋ ਦੁੱਧ।
ਪਹਿਲਾਂ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ ਇਹਨੇ, ਤੇ ਐਤਕੀ ਕਿੰਨਾ ਤੇਰਾ ਮੰਨ ਕੇ ਦਵੇ?
ਹਾਂ। ਮੈਂ ਉੱਥੇ ਪਾ ਦੂ ਪੱਚੀ ਛੱਬੀ ਕਿਲੋ ਆਰਾਮ ਨਾਲ ਖੁੱਲ੍ਹਾ ਦੁੱਧ ਦਾ।
ਠੀਕ ਹੈ ਜੱਸੇ ਬਾਈ, ਵੈੜ ਥੱਲੋਂ ਥੱਲੋਂ ਬੜੀ ਚੰਗੀ ਆ, ਹਨਾ?
ਹਾਂਜੀ ਹਾਂਜੀ।
ਹੂੰ ਲੈ ਵੀ ਮਿੱਤਰੋ ਥਣ ਥਣ ਵੇ, ਲੈ ਵੀ ਇੱਕ ਉਹ ਬੂਹੇ ਕੋਲੋਂ ਹੀ ਮੋੜ ਦੇ, ਵੇਖੋ ਕਿ ਲੇਵਾ ਲੂ ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਆ ਗਾਂ ਦੀ ਆ। ਹੋਰ ਗੱਲਾਂ ਦੀਆਂ ਗੱਲਾਂ, ਹਨਾ?
ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ ਯਾਰ, ਖਸਮਾਂ ਨੂੰ ਖਾਵੇ, ਪੈਸਾ ਤਾਂ ਲੱਗਦਾ ਆਉਂਦਾ ਜਾਂਦਾ ਰਹਿੰਦਾ ਹੁੰਦਾ, ਪਰ ਚੀਜ਼ ਚੀਜ਼ ਹੀ ਆ, ਹਨਾ ਬਾਈ ਜੱਸੇ ਵੀਰੇ?
ਸਹੀ ਗੱਲ ਆ ਬਾਈ। ਹਾਂ।
ਹੂੰ ਅੱਛਾ ਜੱਸੇ ਬਾਈ, ਕੀ ਨੀਂਹ ਪੱਥਰ ਰਹੂਗਾ ਇਹਦਾ ਵੀਰੇ?
ਨਹੀਂ, ਮੁੱਲ ਬਈ ਇਹਦਾ ਪਚਾਸੀ ਹਜ਼ਾਰ ਰੁਪਈਆ।
ਦੇਣੀ ਕਿੰਨੇ ਦੀ ਹੈ ਵੀਰੇ?
ਅੱਸੀ ਦੇ ਦੇ ਦਾਂਗੇ ਬਈ।
ਅੱਸੀ ਹਜ਼ਾਰ ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਵਿੱਚੋਂ।
ਹਾਂ, ਖੁੱਲ੍ਹਾ ਛੋੜ ਕੱਪਾ ਕਰ ਦਾਂਗੇ।
ਠੀਕ ਆ ਵੀਰੇ। ਅੱਛਾ ਗੱਲ ਇਹ ਆ, ਚੋਣ ਚਾਣ ਕਿਵੇਂ ਨੇ?
ਹਾਂਜੀ। ਬਹੁਤ ਚੰਗਾ ਬਾਈ।
ਓਕੇ ਜਾਵਾਂ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਲਾਂਭਾ ਤਾਂ ਨਹੀਂ ਦਿੰਦੀ?
ਓਕੇ। ਨਾ ਨਾ, ਗਰੰਟੀ ਆ ਬਾਈ ਫੁੱਲ ਆਪਣੀ।
ਠੀਕ ਆ ਬਾਈ। ਤੇ ਇਹ ਹੋ ਗਈ ਆਪਣੀ ਇੱਕ ਨੰਬਰ ਤੇ।
ਹਾਂਜੀ।
ਨਸਲ ਫਿਰ ਇਹਨੂੰ ਕਿਹੜੀ ਦੇ ਵਿੱਚ ਕਹਿ ਦਈਏ?
ਜਰਸੀ ਕ੍ਰੋਸ ਹੀ ਬਣਦਾ ਵੀਰੇ।
ਜਰਸੀ ਕ੍ਰੋਸ ਚ ਮੰਨ ਲਈਏ, ਹਨਾ?
ਹਾਂ, ਜਰਸੀ ਚ।
ਇਹਨੇ ਦੇਣੀ ਕਿੰਨੇ ਦੀ? ਮੁੱਲ ਜਿੰਨਾ ਮਰਜ਼ੀ ਕਰੀ ਜਾ ਹੈ, ਅੱਸੀ ਚ ਹੋਰ ਮਾਣ ਤਾਣ ਕਰ, ਪਝੱਤਰ ਦੀ ਦੇ ਦਈਏ।
ਅੱਸੀ 'ਚ ਹੋਰ ਮਾਨ ਤਾਨ ਕਰ ਦਾਂਗੇ। ਨਹੀਂ, ਪਝੱਤਰ ਦੀ ਜਾਏਗਾ ਫਿਰ।
ਮੈਂ ਤੈਨੂੰ ਭਕਾਈ ਵਾਲਾ ਕੰਮ ਨਹੀਂ ਕੀਤਾ, ਜੇ ਤੈਨੂੰ ਸੱਤਰ ਬਹੱਤਰ ਲਾ ਤਾਂ ਕਹਿ ਦੇ।
ਚੱਲ ਦੇ ਦਾਂਗੇ ਯਾਰ।
ਹਾਂ ਜਾਣਦੇ ਯਾਰ।
ਠੀਕ।
ਤੇ ਇਹਦੇ ਬਾਰੇ ਦੱਸੀ ਬਾਈ, ਦੋ ਨੰਬਰ ਵਾਲੀ ਬਾਰੇ।
ਇਹ ਵੀਰੇ ਪਹਿਲਾ ਸੂਆ, ਛੇ ਦੰਦ ਆ।
ਪਹਿਲਾ ਸੂਆ, ਛੇ ਦੰਦ ਦਾ,
ਹਾਂ, ਤੇ ਬੌਲਾ ਹੈਗਾ ਮੰਨ ਲਾ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਖੁੱਲ੍ਹਾ।
ਬਾਰਾਂ ਤੇਰਾਂ ਕਿਲੋ ਬੋਲਾ। ਕੱਢੀ ਬਾਹਰ ਨੂੰ ਵੀਰੇ।
ਹਾਂ, ਤਿੰਨ ਦਿਨਾਂ ਦੀ ਸੂਈ ਆ।
ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ।
ਠੀਕ ਆ। ਇਹ ਵੀ ਪਹਿਲੇ ਨਹੀਂ ਆ ਬਾਈ?
ਇਹ ਹਾਂਜੀ ਪਹਿਲਾਂ ਨਾ।
ਠੀਕ ਆ। ਇਹਦਾ ਬੱਚਾ ਕਿ ਬੱਚੀ ਬਾਈ?
ਇਹਦਾ ਬੱਚਾ ਵੀਰੇ ਆ।
ਆ ਬੱਚਾ ਆ ਗਿਆ ਇਹਦਾ ਮਿੱਤਰੋ। ਠੀਕ ਆ ਬਾਈ। ਤੇ ਕੱਢੀ ਬਾਹਰ ਨੂੰ ਵੀਰੇ, ਕੱਦ ਕੁ ਦਿੰਦਾ ਵੀ ਚੰਗਾ ਬਾਈ, ਹਨਾ?
ਹਾਂ ਹਾਂ ਵੀਰੇ, ਬਹੁਤ।
ਹੂੰ ਅੱਛਾ ਵੀਰੇ, ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇ ਜੂਗੀ ਇਹ?
ਚਲੋ ਦੇਣਾ ਤਾਂ ਚਾਹੀਦਾ ਨੂੰ ਜਾਤ ਜਿੱਦਾਂ ਦੀ ਮੰਨ ਲਾ ਸੋਲਾਂ ਸਤਾਰਾਂ ਕਿੱਲੋ, ਆਪਾਂ ਪੰਦਰਾਂ ਕਿੱਲੋ ਹੀ ਚੱਲ ਮੰਨ ਲਾ ਹੱਸ ਕੇ ਪਾਈ ਆਊਗੀ, ਨਾਰਮਲ ਸੇਵਾ ਤੇ ਪਾਈ ਆਊਗੀ।
ਹਾਂ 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 ਪੰਦਰਾਂ ਤਾਂ ਹੱਸ ਕੇ ਦੇ ਦੂਗੀ ਦੁੱਧ, ਗਾਂ ਵੈੜ ਚੰਗੀ ਆ ਬਾਈ। ਹੂੰ ਮੂੰਹ ਮੱਥਾ ਸੋਹਣਾ ਯਾਰ, ਹਨਾ?
ਹੂੰ।
ਚੋਣ ਚਾਣ ਕਿਵੇਂ ਲੱਗਾ ਵੀਰੇ?
ਬਹੁਤ ਚੰਗਾ ਲੱਗਿਆ ਬਈ।
ਠੰਡੀ ਆ ਹੈ?
ਹਾਂਜੀ ਹਾਂਜੀ, ਪੂਰੀ।
ਹੂੰ ਲੇਵਾ ਲੂਵਾ ਬੜਾ ਟਿਕਾਣੇ ਦਾ, ਹਨਾ ਬਾਈ?
ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਤੇ ਵੀਰੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਸੱਠ ਆ ਬਾਈ।
ਦੇਣੀ ਕਿੰਨੇ ਦੀ ਆ?
ਇਹ ਹਾਂ ਨਾ ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ ਮੈਂ ਕਹਿਦਾ ਕੁਛ?
ਕਹਿ ਦੇ, ਕੋਈ ਚੱਕਰ ਨਹੀਂ, ਕਹਿ ਦੇ।
ਹੂੰ ਹੈ ਪੰਜਾਹ ਹਜ਼ਾਰ ਦੀ।
ਨਹੀਂ, ਪੰਜਾਹ ਚ ਆਉਂਦਾ ਕੁਛ ਨਹੀਂ ਆਪਣਾ, ਪੰਜਾਹ ਚ ਆਉਂਦਾ ਕੁਛ ਤੇਰੇ ਲਈ ਲੈ ਚੁਰੰਜਾ ਦੀ ਲੈ।
ਹਾਂ ਪੰਜਾਹ ਦੀ ਦੇ ਦਈਏ ਮੇਰੇ ਤਾਂ ਕਿ ਨਹੀਂ ਬਣਦੀ ਦਿਹਾੜੀ।
ਪੰਜਾਹ ਚ ਆਉਂਦਾ ਨਹੀਂ ਕੁਛ ਬਾਈ ਯਾਰ, ਆਪਦੀ ਦੁੱਧ ਲਈ ਬਾਹਰ ਦਿੰਦੇ ਨਹੀਂ, ਮੁੱਲ ਬਹੁਤ ਕਰਦੇ, ਤੈਨੂੰ ਵੀ ਪਤਾ ਹਨਾ।
ਅੱਛਾ ਹਾਂ, ਇਹ ਤਾਂ ਗੱਲ ਮਾੜੀ ਜਿਹੀ ਲੈ ਜੀ ਬੂਹੇ ਵਾਲੇ ਪਾਸੇ। ਹੂੰ ਫਿਰ ਕਿੰਨੇ ਦੀ? ਹਾਂ ਨਾ ਦੱਸ ਦੇ ਜਮਾਂ ਐਨ ਮਾੜਾ ਛੋਟ ਛੱਪਾ ਸਾਰਾ ਕੁਝ ਕਾਟੇ ਪਾਟੇ ਕਰਕੇ ਤੇ ਚੁਰੰਜਾ ਦੀ।
ਚੁਰੰਜਾ ਦੀ ਦੇ ਦਾਂਗੇ, ਚੁਰੰਜਾ ਦੀ ਦੇ ਦਾਂਗੇ। ਹਾਂ,
ਚੱਲ ਕੋਈ ਨਹੀਂ ਯਾਰ, ਦੋ ਹਜ਼ਾਰ ਹੋਰ ਕਰ ਲਈ ਇੱਧਰ ਉੱਧਰ ਹਨਾ।
ਕੋਈ ਨਹੀਂ ਕੋਈ ਨਹੀਂ।
ਹਾਂ ਚੱਲ ਠੀਕ, ਕੱਦੀ ਵੀਰੇ ਰਿੰਗ ਬੰਦ ਕਰ ਦੇ। ਅੱਛਾ ਜੱਸੀ ਵੀਰੇ, ਇੱਕ ਗੱਲ ਹੋਰ ਆ, ਕੁਆਲਿਟੀ ਕੁਆਲਿਟੀ ਥਣ ਤੁਹਾਨੂੰ ਬਹੁਤ ਚੰਗਾ ਇਹਨੂੰ ਵੀ ਹੈ ਨਾ।
ਹਾਂਜੀ ਹਾਂਜੀ
ਹੂੰ ਅੱਛਾ, ਇਹ ਹੋ ਗਈ ਦੋ ਨੰਬਰ ਤੇ। ਦੋਵੇਂ ਗਾਵਾਂ ਦਾ ਤੇਰਾ ਯਾਰ ਠੀਕ ਆ, ਰੇਟ ਵੀ ਠੀਕ ਆ, ਕੁਆਲਿਟੀ ਵੀ ਠੀਕ ਆ ਹਨਾ। ਤੇ ਆਹ ਤਿੰਨ ਨੰਬਰ ਵਾਲੇ ਜਿਹੜਾ ਮੱਝ ਆ ਬਾਈ, ਇਹਦੇ ਬਾਰੇ ਦੱਸੀ ਵੀਰੇ ਮੈਨੂੰ।
ਹਾਂਜੀ। ਇਹ ਵੀਰੇ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ ਹੈਂ।
ਹਾਂ, ਦੁੱਧ ਵਿਖਾਵੇ ਵਾਲਾ ਗਿਆਰਾਂ ਤੇ ਆਪਾਂ ਦਸ ਕਿਲੋ ਠੰਡਾ ਦੁੱਧ ਮੰਨ।
ਠੀਕ ਆ ਬਈ, ਕੱਢੀ ਬਾਹਰ ਨੂੰ ਲਿਆਈ ਵੀਰੇ, ਇਹਨੂੰ ਵੀ ਖੋਲ ਲਿਆ। ਇਹ ਇਹਦੇ ਥੱਲੇ ਮਾੜਾ ਵਿਖਾਵੇ ਵਾਲਾ ਗਿਆਰਾਂ ਦਸ ਕਿਲੋ ਠੰਡਾ ਦੁੱਧ ਆ ਹੈਂ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਚੁੱਪ ਕਰ ਜਾਓ ਪੁੱਤ। ਅੱਛਾ ਵੀਰੇ, ਰੇਟ ਰੂਟ ਇਹਦਾ ਕੀ ਰਹੂਗਾ ਬਾਈ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਵੀਰੇ।
ਪਚਾਸੀ ਹਜ਼ਾਰ ਰੁਪਏ ਦੇਣ ਲੈਣ ਵਾਲਾ ਜੱਸੇ ਵੀਰੇ।
ਕੋਈ ਮਾਨ ਤਾਨ ਕਰ ਦਾਂਗੇ ਹੋਰ।
ਠੀਕ ਆ ਬਾਈ, ਲੈ ਯਾਰ ਦੁੱਧ ਵਾਲੇ ਨੂੰ ਤਾਂ ਨਹੀਂ ਮਾੜੀ ਮੈਂ ਯਾਰ ਹਨਾ ਬਾਈ।
ਹਾਂ, ਦੁੱਧ ਵਾਲੀ ਮੈਂ ਆ।
ਹੂੰ ਲੈ ਜਾ ਵੀਰੇ ਮਾੜੀ ਜੀ। ਹੂੰ ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਲਿਆ ਬਾਈ, ਚੋਣ ਚਾਣ ਇਹਨੂੰ ਵੀ ਚੰਗਾ ਲੱਗਾ ਜੱਸੇ ਵੀਰੇ, ਦੁੱਧ ਵਾਲੇ ਬੰਦੇ ਦੀ ਫੁੱਲ ਕੰਮ ਦੀ ਆ ਮੈਂ।
ਬਹੁਤ ਚੰਗਾ ਲੱਗਿਆ ਬਾਈ। ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ ਬਾਈ, ਲੈ ਜਾ ਵੀਰੇ ਉੱਥੇ ਬਾਈ। ਤੇ ਇਹ ਕਿੰਨੇ ਦੀ ਦੇ ਦਈਏ ਬਾਈ? ਹਾਂ ਨਾ ਚੱਲ ਪੁੱਤ ਓਏ, ਤਰਾਸੀ ਹਜ਼ਾਰ ਦੀ ਦੇ ਦਿਆਂਗੇ।
ਦੋ ਹਜ਼ਾਰ ਛੋੜ ਕਰ ਦਾਂਗੇ, ਤਰਾਸੀ ਦੀ ਦੇ ਦਾਂਗੇ।
ਥਣ ਥੁਣ ਇਹਨੂੰ ਵੀ ਚੰਗਾ ਲੱਗਾ ਹਨਾ।
ਹੂੰ ਹਾਂਜੀ।
ਹੂੰ ਨਹੀਂ ਠੀਕ ਆ ਬਾਈ। ਬੱਚਾ ਫਿਰ ਵੀਰੇ ਇਹਦਾ ਆਹ ਕੱਟੀ ਆ ਗਈ, ਮਤਲਬ ਕੱਟੀ ਰੂਸੀ ਆ ਹਨਾ ਬਾਈ।
ਕੱਟੀ ਵੀਰੇ ਆ। ਹਾਂਜੀ ਹਾਂਜੀ ਵੀਰੇ।
ਹੂੰ ਲੈ ਮਿੱਤਰੋ, ਕੱਟੀ ਬਹੁਤ ਸੋਹਣੀ ਆ ਤੇ ਆਹ ਸ਼ਰਾਰਤੀ ਆ ਜਿੰਨੇ ਬੈਠੇ ਆ ਸਾਰੇ, ਆਹ ਨੰਬਰ ਵਨ ਤੇ। ਠੀਕ ਆ।
ਚੁੱਪ।
ਹੂੰ ਤੇ ਅੱਛਾ ਵੀਰੇ, ਜਿਹੜੀ ਤਿੰਨ ਨੰਬਰ ਤੇ ਮੈਂ ਲਿਆਈ ਵੀਰੇ, ਇਹ ਗੱਭਣ ਆ ਵੀਰੇ?
ਹਾਂਜੀ, ਇਹ ਗੱਭਣਾ ਵੀਰੇ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ?
ਇਹ ਵੀਰੇ ਚਾਰ ਪੰਜ ਦਿਨ ਰਹਿ ਗਏ ਇਹਦੇ।
ਚਾਰ ਪੰਜ ਦਿਨ ਲੈ ਜੂਗੀ ਅਜੇ ਹੈਂ।
ਹਾਂ,
ਮੈਂ ਇਹ ਵੀ ਚੰਗੀ ਆ ਹਨਾ ਬਾਈ।
ਇਹ ਆਪਣੇ ਲਿਹਾਜੀ ਬੰਦੇ ਤੋਂ ਲਈਏ, ਦੁੱਧ ਪਾ ਦਿੰਦੀ ਬਾਰਾਂ ਤੇਰਾਂ ਕਿਲੋ ਖੁੱਲਾ।
ਹੂੰ ਇਹ ਹੈ ਠੀਕ ਆ ਬਾਈ।
ਹਾਂ,
ਤੇ ਇਹ ਦਿਨ ਕਿੰਨੇ ਲੈ ਜੂਗੀ ਹਜੇ ਵੀਰੇ?
ਉਹ ਚਾਰ ਦਿਨ ਪਏ ਆ ਗਿਣਤੀ ਵਾਲੇ।
ਚਾਰ ਦਿਨ ਪਏ ਆ। ਥੱਲੋਂ ਥੱਲੋਂ ਬਹੁਤ ਚੰਗੀ ਬਣੂਗੀ ਹਨਾ ਬਾਈ।
ਹਾਂਜੀ ਹਾਂਜੀ।
ਹੂੰ ਸੂਆ ਦਾ ਹੋਊਗਾ ਚੌਥਾ ਪੰਜਵਾਂ ਹਨਾ।
ਉਹ ਤੀਜਾ ਨੇ, ਤੂੰ ਚੌਥਾ ਮੰਨ ਲਾ।
ਹਾਂ ਚੌਥਾ ਮੰਨ ਲਾ, ਕਿਹੜਾ ਮੈਂ ਤਾਂ ਵੀਹ ਸੂਏ ਨੇ ਬੁੱਢੀ ਹੁੰਦੀ।
ਹਾਂ, ਸਹੀ ਗੱਲ ਆ।
ਹੂੰ ਅੱਛਾ ਵੀਰੇ, ਤੇ ਇਹਦਾ ਰੇਟ ਬਾਈ?
ਇਹਦਾ ਮੁੱਲ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਆ।
ਹਾਂਜੀ,
ਮਾਨ ਤਾਨ ਦਾ ਦੇਣ ਲੈਣ ਵਾਲਾ
ਬਾ ਕਰ ਦਾਂਗੇ ਦੋ ਹਜ਼ਾਰ ਛੋੜ।
ਕਿੰਨੇ ਕਰ? ਦੋ ਹਜ਼ਾਰ।
ਹਾਂਜੀ
ਠੀਕ ਆ ਬਈ। ਲੈ ਵੀ ਮਿੱਤਰੋ, ਥਣ ਥੁਣ ਲੇਖੋ, ਇਹਨੂੰ ਵੀ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਹੂੰ ਨਹੀਂ ਠੀਕ ਆ ਵੀਰੇ, ਵਾਕਈ ਥੱਲੋਂ ਥੱਲੋਂ ਚੰਗੀ ਆ ਹਨਾ ਬਾਈ।
ਹਾਂਜੀ ਹਾਂਜੀ।
ਹੂੰ ਲਿਆ ਬਾਈ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਯਾਰ ਹਨਾ।
ਥੱਲੋਂ ਬਹੁਤ ਸਾਫ ਨੇ।
ਵੀ ਭਾ ਇਹ ਕਿੰਨਾ ਕੀਤਾ ਜਾਂਦਾ ਦੇਣ ਲੈਣ ਵਾਲਾ, ਕਾਟੇ ਬਾਟੇ ਕਰਕੇ ਜਮਾ ਰੱਸਾ ਬਣਾਉਣ ਵਾਲਾ?
ਹਾਂਜੀ ਬਾਈ। ਇਹਦਾ ਪਚਾਨਵੇਂ ਵੀਰੇ, ਦੋ ਹਜ਼ਾਰ ਛੋੜ ਬਾਈ ਵਿੱਚ।
ਤਰਾਨਵੇਂ ਹਜ਼ਾਰ ਦੀ।
ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਤਰਾਨਵੇਂ ਹਜ਼ਾਰ ਦੀ ਮੈਂ ਜੱਸੇ ਦੇ ਭਾ ਫੜ ਲਓ ਫੜ ਲਓ ਵਾਲੇ ਆ, ਐ ਨਹੀਂ ਕੋਈ ਕਹਿ ਦੂਗਾ ਹਨਾ। ਨਹੀਂ ਠੀਕ ਆ ਬਾਈ, ਓਕੇ।
ਤੋਕੜਾਂ ਵਾਲੇ ਭਾਅ ਕੀਤੇ ਵੀਰੇ ਜਮਾ ਆਪਾਂ।
ਹੂੰ ਨਹੀਂ ਠੀਕ ਆ ਬਾਈ। ਤੇ ਇਹ ਹੋ ਗਈ ਆਪਣੀ ਚਾਰ ਨੰਬਰ ਤੇ ਬਾਈ ਹਨਾ।
ਹਾਂਜੀ।
ਪੰਜ ਨੰਬਰ ਤੇ ਜਿਹੜੀ ਮੈਂ ਬੱਲੀ ਆ ਬਾਈ, ਪੰਜ ਨੰਬਰ ਤੇ ਮੈਂ ਬੱਲੀ ਜਿਹੜੀ ਬਾਈ,
ਇਹ ਵੀਰੇ ਇਹ ਹਫ਼ਤੇ ਦੀ ਕੱਚੀ ਆ।
ਹਫਤੇ ਦੀ ਸੂਣ ਵਾਲੀ ਆ ਵੀਰੇ?
ਹਾਂ, ਇਹ ਦਸ ਦਿਨ ਮੰਨ ਲਓ ਭਲਾ ਤੁਸੀਂ।
ਦਸ ਦੇ ਮੰਨ ਲੱਗੇ ਹਨਾ।
ਹਾਂ,
ਠੀਕ ਆ ਬਾਈ, ਤੇ ਲਿਆਈ ਬਾਈ ਬਾਹਰ ਨੂੰ ਕੱਢ ਕੇ। ਇਹ ਵੀਰੇ ਕਿੰਨਾ ਦੁੱਧ ਦੇ ਦਿੰਦੀ ਤੇਰੇ ਮੁਤਾਬਕ, ਤੇ ਜਿੱਥੋਂ
ਬਾਰਾਂ ਤੇਰਾਂ ਕਿਲੋ ਦੁੱਧ ਚਾਰੂ ਬਹੁਤ ਆ, ਮੈਂ ਆਰਾਮ ਨਾਲ ਪਾਊਗੀ।
ਖਾਣ ਪੀਣ ਨੂੰ ਖੁੱਲੀ ਆ ਹਨਾ?
ਖੁੱਲੀ ਆ, ਹਾਂ।
ਹੂੰ ਹੂੰ ਬਣਦੀ ਬੁਣਦੀ ਵੀ ਬਹੁਤ ਆ ਹਨਾ ਥੱਲੋਂ।
ਬਾਕੀ ਬਾਡੀ ਮੈਂ ਦੀ ਵੇਖਦੀ ਆ, ਬਹੁਤ ਚੰਗੀ ਬਣਦੀ ਆ।
ਹੂੰ ਨਹੀਂ ਠੀਕ ਆ ਬਾਈ, ਚੋਣ ਚਾਣ ਚੰਗਾ ਲੱਗਾ ਬਾਈ।
ਹਾਂ ਹਾਂ ਵੀਰੇ,
ਹੂੰ ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਪਚਾਨਵੇਂ।
ਪਚਾਨਵੇਂ।
ਹਾਂਜੀ, ਇਹਦੇ ਦੋ ਹਜ਼ਾਰ ਛੋੜ ਬਾਈ।
ਮਾਣ ਤਾਣ ਨਾਲ ਜੱਸ ਨੂੰ ਦੋ ਹਜ਼ਾਰ ਛੋੜ, ਤਰਾਨਵੇਂ ਦੀ ਦੇ ਦਿਆਂਗੇ।
ਹਾਂਜੀ, ਤਰਾਨਵੇਂ ਦੀ।
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਫਿਰ ਨੱਬੇ ਨੱਬੇ ਦਾ ਪੇਟਾ ਕਰ ਲਾਂਗੇ।
ਫਿਰ ਕੋਈ ਨਹੀਂ, ਮੌਕੇ ਤੇ ਹੋ ਜੂ ਮਾਨਤਾਨ ਬਾਈ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇਹ ਹਜੇ ਦਿਨ ਲੈ ਜੂਗੀ ਦਸ ਮੈਂ ਹਨਾ।
ਹਾਂਜੀ ਹਾਂਜੀ, ਕੱਚੀ ਕੱਚੀ ਆ।
ਹੂੰ ਕੱਚੀ ਕੱਚੀ ਆ, ਮੈਂ ਬਣਦੀ ਬਣੂਗੀ ਬਹੁਤ।
ਮਾਝ ਤਾਂ ਬਈ ਇੱਕ ਦਸ ਦੀ ਆਪਾਂ ਕਮਾਈ ਛੱਡ ਦਾਂਗੇ, ਮੰਨ ਲਾ ਵੇਚਣ ਵਾਲੇ ਵੀ ਲੈ ਕੇ ਜਾਊਗਾ।
ਹੂੰ ਸਿਆਣੀ ਗੱਲ ਆ ਬਾਈ ਹੈਗੀ ਆ। ਥੱਲੋਂ ਮੰਨ ਲਾ ਤਿਆਰ ਹੋ ਜੂ, ਦਸ ਦਿਨ ਪੱਠੇ ਪਾਉਣੇ ਪੈਣੇ ਆ।
ਹੂੰ ਹਾਂ,
ਹੂੰ ਠੀਕ ਆ ਬਈ, ਪਾਸ ਪੂਸ ਕੀਤੀ ਓਕੇ ਜਾਵਾਂ।
ਵਧੀਆ ਵਧੀਆ ਬਈ, ਗਰੰਟੀ ਆ ਸਾਰੇ ਪਸ਼ੂਆਂ ਦੇ ਆਪਣੇ।
ਠੀਕ, ਥਣਾ ਥੁਣਾ ਦੀ ਵੀ ਕੋਈ ਆ ਕੇ ਤਾਂ ਨਹੀਂ ਮੁੜਦਾ, ਥਣ ਲੇਵੇ ਵੱਲੋਂ ਨਾ ਮੁੜੇ, ਹੋਰ ਨਹੀਂ ਮੈਨੂੰ ਕੋਈ ਚੱਕਰ ਹੁੰਦਾ, ਕਿਉਂਕਿ ਥਣੋਂ ਜਦੋਂ ਐਨ ਆਉਂਦਾ ਫਿਰ ਅਗਲੇ ਨੂੰ ਦੁੱਖ ਹੁੰਦਾ ਯਾਰ ਬਈ।
ਹਾਂ, ਜਮਾਂ ਹੀ ਨਹੀਂ ਮੁੜਦਾ ਬਾਈ ਇਸ ਗਲਤ ਕੰਮ ਦਾ, ਜਮਾਂ ਹੀ ਨਹੀਂ, ਜਮਾਂ ਨਹੀਂ। ਆਪਾਂ ਆਉਂਦਾ ਆਉਂਦਾ ਕਿਰਾਇਆ ਵੀ ਦੇ ਦਾਂਗੇ ਜੇ ਥਾਂ ਤੇ ਕੋਈ ਅਗਲਾ।
ਬਸ ਠੀਕ ਆ ਬਾਈ। ਤੇ ਇਹ ਹੋ ਗਈਆਂ ਆਪਣੀਆਂ ਗਾਵਾਂ ਤੇ ਇਹ ਹੋ ਗਈਆਂ ਆਪਣੀਆਂ ਮੱਝਾਂ। ਜਾਨਵਰ ਹੋ ਗਏ ਆਪਣੇ ਪੰਜ ਹਨਾ।
ਹਾਂਜੀ ਹਾਂਜੀ
ਪੰਜਾਂ ਦਾ ਪੇਟਾ ਜੇ ਕੋਈ ਡੈਰੀ ਵਾਲਾ ਇਕੱਠਾ ਸੌਦਾ ਕਰ ਲਵੇ, ਕਿਉਂਕਿ ਪਿੱਛੇ ਜੇ ਇੱਕ ਵੀਡੀਓ ਪਾਈ ਸੱਤ ਪਸ਼ੂ ਦੇ ਸੱਤਾਂ ਇਕੱਠਿਆਂ ਦਾ ਸੌਦਾ ਕਰ ਲਿਆ ਇੱਕ ਬੰਦੇ ਨੇ।
ਹਾਂਜੀ ਹਾਂਜੀ
ਡੈਰੀ ਵਾਲਾ ਬੰਦਾ ਕੋਲ ਟਾਈਮ ਘੱਟ ਹੁੰਦਾ ਹਨਾ, ਥੋੜਾ ਜਿਹਾ ਸਾਡੇ ਚੈਨਲਾਂ ਵਾਲਿਆਂ ਭਾਈਚਾਰੇ ਤੋਂ ਵੀ ਵਿਸ਼ਵਾਸ ਉੱਠਦਾ, ਅਗਲਾ ਕਹਿੰਦਾ ਦੱਸਦੇ ਕੁਝ ਹੋਰ ਆ, ਨਿਕਲਦਾ ਕੁਝ ਹੋਰ।
ਹਾਂਜੀ ਹਾਂਜੀ, ਨਿਕਲਦਾ ਕੁਛ ਹੋਰ ਆ ਬਾਈ।
ਹਾਂ, ਪਰ ਆਪਣਾ ਉਹ ਕੰਮ ਨਹੀਂ ਕਰਨਾ ਆਪਾਂ। ਆਪਾਂ ਇਹ ਚੀਜ਼ਾਂ ਵੀ ਦਿਖਾਈ ਆ ਅਗਲੇ ਨੂੰ, ਉੱਨੀ ਨਹੀਂ ਇੱਕੀ ਲੱਗੇ ਇੱਥੇ ਆ ਕੇ ਜਿਹੜੀ ਚੀਜ਼ ਦਿਖਾਈ ਆ।
ਨਹੀਂ ਨਹੀਂ, ਵਿੱਚੋਂ ਨਾ।
ਅੱਛਾ ਵੀਰੇ, ਫਿਰ ਆਪਣਾ ਨੰਬਰ ਕਿੰਨਾ ਜੱਸੇ ਬਾਈ
ਹਾਂਜੀ ਹਾਂਜੀ, ਨੰਬਰ ਵੀਰੇ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਹੈਗਾ ਨਵੀਂ ਪਿੱਪਲੀ ਤੇ ਜ਼ਿਲ੍ਹਾ ਹੈਗਾ ਫਰੀਦਕੋਟ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।